ਹਰ ਉਹ ਸੰਭਵ ਯਤਨ ਜਿਹੜਾ ਸਾਡੇ
ਮੈਂ ਨਰਿੰਦਰ ਸੈਣੀ, ਐਡਵਾਈਜ਼ਰ ਪੈਨਸ਼ਨਰ ਯੂਨੀਅਨ ਪੰਜਾਬ। ਅੱਜ ਅਨੰਦਪੁਰ ਡਿਵੀਜ਼ਨ ਦੀ ਜਿਹੜੀ ਪੈਨਸ਼ਨਰਾਂ ਦੀ ਚੋਣ ਹੈ, ਉਹ ਪੰਜਾਬ ਦੇ ਕੀਤੇ ਫੈਸਲੇ ਅਨੁਸਾਰ ਹੋਈ ਹੈ। ਇਸ ਚੋਣ ਦੇ ਵਿੱਚ ਸਰਕਲ ਵੱਲੋਂ ਵਿਸ਼ੇਸ਼ ਤੌਰ ਤੇ ਰਾਮ ਕੁਮਾਰ ਜੀ ਤੇ ਹਰਿੰਦਰ ਵਾਲਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਇਸ ਚੋਣ ਦੇ ਵਿੱਚ ਹਰੀ ਚੰਦ ਜੀ ਪ੍ਰਧਾਨਗੀ ਦੇ ਥੱਲੇ ਇਹ ਚੋਣ ਜਿਹੜੀ ਹੋਈ ਹੈ। ਇਸ ਚੋਣ ਦੇ ਵਿੱਚ ਸਾਰੀ ਡਿਵੀਜ਼ਨ ਤੋਂ ਬੜੀ ਦੂਰ ਦੂਰ ਤੋਂ ਜਿਹੜੇ ਪੈਨਸ਼ਨਰਾਂ ਨੇ ਹਿੱਸਾ ਲਿਆ ਹੈ ਔਰ ਬਕਾਇਦਾ ਤੌਰ ਦੇ ਉੱਤੇ ਵਿਧੀ ਪੂਰਵਕ ਕੁਰਸੀਆਂ ਲਾ ਕੇ, ਚਾਹ ਪਾਣੀ ਦਾ ਪ੍ਰਬੰਧ ਕਰਕੇ ਇਹ ਜਿਹੜੀ ਪੈਨਸ਼ਨ ਯੂਨੀਅਨ ਦੀ ਚੋਣ ਹੋਈ ਹੈ। ਇਸ ਚੋਣ ਦੇ ਵਿੱਚ ਹਰੀ ਚੰਦ ਜੀ ਨੂੰ ਪ੍ਰਧਾਨ ਚੁਣਿਆ ਗਿਆ ਹੈ, ਸੀਨੀਅਰ ਮੀਤ ਪ੍ਰਧਾਨ ਤਿਲਕ ਰਾਜ ਜੀ ਨੂੰ ਚੁਣਿਆ ਗਿਆ ਹੈ, ਸਕੱਤਰ ਚਰਨਦਾਸ ਜੀ ਨੂੰ ਚੁਣਿਆ ਗਿਆ ਹੈ ਔਰ ਇਸੇ ਤਰ੍ਹਾਂ ਹੀ 22-23 ਮੈਂਬਰ ਜਿਹੜੇ ਹੈ, ਉਹ ਸਮੁੱਚੀ ਇਸ ਟੀਮ ਦੇ ਜਿਹੜੇ ਚੁਣੇ ਗਏ ਹੈ। ਇਹ ਪੈਨਸ਼ਨ ਯੂਨੀਅਨ 2 ਸਾਲ ਦੇ ਲਈ ਕੰਮ ਕਰੇਗੀ। ਪੈਨਸ਼ਨ ਯੂਨੀਅਨ ਪੰਜਾਬ ਦੇ ਪੈਨਸ਼ਨਰਾਂ ਦੀ ਬਣੀ ਜਥੇਬੰਦੀ ਪਾਵਰਕਾਮ ਤੇ ਟਰਾਂਸਕੋ ਪੈਨਸ਼ਨ ਯੂਨੀਅਨ, ਜਿਹਦੀ ਅਗਵਾਈ ਕਾਮਰੇਡ ਰਾਧੇ ਸ਼ਾਮ ਜੀ ਕਰਦੇ ਹੈ, ਉਸ ਦੀ ਅਗਵਾਈ ਥੱਲੇ ਜਿਹੜੀ ਇਹ ਕੰਮ ਕਰਦੀ ਰਹੇਗੀ ਔਰ ਬਕਾਇਦਾ ਤੌਰ ਤੇ ਪੈਨਸ਼ਨਰਾਂ ਦੇ ਮਸਲੇ, ਚਾਹੇ ਉਹ ਬੋਰਡ ਲੈਵਲ ਤੇ ਹੋਣ, ਚਾਹੇ ਸਰਕਾਰ ਲੈਵਲ ਤੇ ਹੋਣ, ਚਾਹੇ ਡਿਵੀਜ਼ਨ ਪੱਧਰ ਤੇ ਹੋਣ, ਸਾਰੇ ਮਸਲਿਆਂ ਦਾ ਜਿਹੜਾ ਨਿਵਾਰਨ ਕਰਕੇ ਪੈਨਸ਼ਨਰਾਂ ਨੂੰ ਜਿਹੜੇ ਉਹ ਬਣਦੇ ਹੱਕ ਹੈ, ਲਾਭ ਹੈ, ਉਹ ਦਵਾਏ ਜਾਣਗੇ। ਇਹ ਪੈਨਸ਼ਨ ਯੂਨੀਅਨ ਜਿੱਥੇ ਪੰਜਾਬ ਦੇ ਪੈਨਸ਼ਨਰਾਂ ਦੀ ਜਿਹੜੀ ਅਗਵਾਈ ਕਰਦੀ ਰਹੇਗੀ, ਉੱਥੇ ਨਾਲ ਦੀ ਨਾਲ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਰਲ ਕੇ ਮੁਲਾਜ਼ਮਾਂ ਦੇ ਮਸਲੇ ਹੱਲ ਕਰਾਉਣ ਦੇ ਲਈ ਵੀ ਉਹਨਾਂ ਦਾ ਸਹਿਯੋਗ ਕਰੇਗੀ। ਔਰ ਇਸ ਦੇ ਨਾਲ ਨਾਲ ਹੀ ਬਕਾਇਦਾ ਤੌਰ ਦੇ ਉੱਤੇ ਜੇ ਸਰਕਾਰ ਜਿਹੜੀ ਪਾਵਰ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਉਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਧੱਕਾ ਕਰੇ, ਉਸ ਦੇ ਖਿਲਾਫ ਵੀ ਜਿਹੜੀ ਸੰਘਰਸ਼ ਵਿੱਢਣ ਦਾ ਯਤਨ ਕਰੇਗੀ। ਔਰ ਨਾਲ ਦੀ ਨਾਲ ਮੋਦੀ ਦੀ ਸਰਕਾਰ ਜਿਹੜੀ ਕੇਂਦਰ ਦੇ ਵਿੱਚ ਬਹੁਤ ਜਿਹੜੇ ਧੱਕੇ ਕਰਦੇ ਹੋਏ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕਰ ਰਹੀ, ਨਵੀਂ ਭਰਤੀ ਨਹੀਂ ਕਰ ਰਹੀ, ਬਕਾਇਦਾ ਤੌਰ ਦੇ ਉੱਤੇ ਜਿਹੜੀ ਦੇਸ਼ ਦੀ ਸੰਪਤੀ ਹੈ ਉਹਨੂੰ ਵੇਚਿਆ ਜਾ ਰਿਹਾ, ਪਬਲਿਕ ਸੈਕਟਰ ਦੇ ਅਦਾਰੇ ਵੇਚੇ ਜਾ ਰਹੇ ਆ, ਬਿਜਲੀ ਬੋਰਡ ਦਾ ਜਿਹੜਾ 2020 ਬਿੱਲ ਬਣਾ ਕੇ ਤਮਾਮ ਬਿਜਲੀ ਬੋਰਡ ਨੂੰ ਠੇਕੇਦਾਰਾਂ ਦੇ ਹਵਾਲੇ ਕਰਨ ਦਾ ਯਤਨ ਕਰ ਰਹੀ ਹੈ। ਇਹਨਾਂ ਤਮਾਮ ਲੜਾਈਆਂ ਦੇ ਵਿੱਚ ਪੈਨਸ਼ਨ ਯੂਨੀਅਨ ਅਨੰਦਪੁਰ ਸਾਹਿਬ ਦਾ ਡਿਵੀਜ਼ਨ ਚੁੰਡ ਜਿਹੜਾ ਨਵਾਂ ਅੱਜ ਚੁਣਿਆ ਗਿਆ ਹੈ, ਉਸ ਨੂੰ ਜਿਹੜਾ ਉਹ ਉਹਦਾ ਪੂਰੀ ਤਰ੍ਹਾਂ ਜਿਹੜਾ ਸਮਰਥਨ ਕਰਦੇ ਹੋਏ ਲੜਾਈਆਂ 'ਚ ਸਾਥ ਦੇ।
ਅਪਲਾਈ ਸਾਡੇ ਪੈਨਸ਼ਨਰ ਲਈ ਵਧੀਆ ਹੈ, ਉਹ ਕਰਨ ਦਾ ਯਤਨ ਕਰਿਆ ਹੈ ਔਰ ਕਰਦੇ ਰਵਾਂਗੇ, ਕਿਉਂਕਿ ਹੋਰ ਕੋਈ ਸਾਡਾ ਬਿਜ਼ਨਸ ਤਾਂ ਹੈ ਨਹੀਂ। ਜਾਣਕਾਰੀ ਹੋਰ ਵੀ ਦੱਸ ਦੇਣਾ ਚਾਹੁੰਦਾ ਕਿ ਜਦੋਂ ਸਾਥ ਉਸ ਸਾਲ, ਉਸੇ ਸਾਲ 2006 ਦੇ ਵਿੱਚ ਆਪਣੀ ਖੇਤੀ ਜਿਹੜੀ ਉਹ
ਕਹਿਣਾ ਇਹ ਹੈ ਵੀ ਉਹ ਸਾਥੀ ਕੰਮ ਕਰਨ ਵਾਸਤੇ ਆਣ ਮੂਹਰੇ ਜਿਹੜਿਆਂ ਦੀ ਲੋੜ ਹੈ, ਜਿਹੜੇ ਕੰਮ ਕਰਨਾ ਚਾਹੁੰਦੇ ਆ, ਅੱਜ ਸਮੇਂ ਦੀ ਮੰਗ ਹੈ। ਕਿਉਂਕਿ ਇਹਦਾ ਮਤਲਬ ਇਹ ਨਹੀਂ ਵੀ ਚਰਨਦਾਸ ਨੇ ਸਿਫਾਰਿਸ਼ ਕਰ ਲਈ, ਮੇਰਾ ਨੰਬਰ ਲਾ ਦਿਓ, ਹਰੀ ਚੰਦ ਦਾ ਨੰਬਰ ਲਾ ਦਿਓ, ਗਲਤ ਗੱਲ ਹੈ। ਅਸੀਂ ਹੁਣ 70 ਤਾਂ ਮੈਂ ਪੁੱਜ ਗਿਆ, 70 ਤੇ ਗਾਹਾਂ ਇਹ ਟੱਪ ਗਿਆ, ਹੈ ਨਾ? ਹੁਣ ਕਿੰਨੇ ਚਿਰ ਹੋਰ ਕਰਾਂਗੇ? ਦੂਆ ਜੇ ਬਿਮਾਰ ਨਾ ਹੁੰਦੇ, ਇਹਨਾਂ ਵੀ ਸਟੰਟ ਜਿਹਾ ਪਿਆ ਵਾ ਤੇ ਮੈਂ ਵੀ ਲੀਵਰ ਦਾ ਮਰੀਜ਼ ਹਾਂ 4-5 ਸਾਲ ਤੋਂ। ਜੇ ਬਿਮਾਰ ਨਾ ਹੁੰਦੇ।
ਜਿਹੜਾ ਕੰਮ ਸ਼ੁਰੂ ਕੀਤਾ, ਉਦੋਂ ਤੋਂ ਲੱਗ ਕੇ ਅੱਜ ਤੱਕ ਸਾਥੀਓ ਨਾ ਕੋਈ ਮੱਝ ਰੱਖੀ, ਨਾ ਖੇਤਾਂ ਦੇ ਵਿੱਚ ਖੇਤੀ ਕੀਤੀ ਔਰ ਬਕਾਇਦਾ ਤੌਰ ਦੇ ਉੱਤੇ ਲੋਕਾਂ ਦੀ ਸੇਵਾ ਹੀ ਕਰਦੇ ਆ। ਸੋ ਸੇਵਾ ਦੇ ਲਈ ਜਿੰਨਾ ਹੁਣ ਇਹ ਤੋਂ ਬਾਅਦ ਜਿਹੜਾ ਵੀ ਸਮਾਂ ਹੈ, ਸਾਥੀ ਕਹਿ ਕੇ ਹੀ ਗਏ ਆ ਕਿ 60 ਸਾਲ ਦੇ ਅਸੀਂ ਵੀ ਹੋ ਗਏ, 2 ਸਾਲ ਰਿਟਾਇਰ ਹੋਏ। ਪਰ ਸਾਥੀਓ, ਤੁਹਾਡੇ ਲਈ ਦੋ ਤਿੰਨ ਮੈਨੂੰ ਬੇਨਤੀਆਂ ਕਰਨ ਦੀ ਜਿਹੜੀ ਉਹ ਹੈ। ਨੰਬਰ 1, ਪੰਜਾਬ ਦੇ ਲੋਕਾਂ ਤੇ ਉਹਦਾ ਹੰਕਾਰ ਠੀਕ ਕਰਨ ਦੇ ਲਈ ਤੁਹਾਡੇ ਕੋਲ ਕਿਆ ਹੈ? ਡਾਂਗ ਸੋਟੀ ਤਾਂ ਤੁਸੀਂ ਮਾਰ ਨਹੀਂ ਸਕਦੇ ਕਿਉਂਕਿ ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਜੂ। ਤੁਹਾਡੇ ਕੋਲ ਲਾਠੀ ਅੱਜ ਇੱਕ ਜਿਹੜੀ ਸਾਥੀ 1 ਜੂਨ ਨੂੰ। ਪਾਵਰ ਕਾਮ ਟਰਾਂਸਕੋ ਪੈਨਸ਼ਨ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜੁਮਲੇਬਾਜ਼ਾਂ ਦੀ ਸਰਕਾਰ ਹਾਏ ਹਾਏ, ਮੋਦੀ ਦੀ ਸਰਕਾਰ ਮੁਰਦਾਬਾਦ, ਕੇਂਦਰ ਦੀ ਸਰਕਾਰ ਹਾਏ ਹਾਏ, ਪੈਨਸ਼ਨ ਯੂਨੀਅਨ ਜਿੰਦਾਬਾਦ, ਪੈਨਸ਼ਨ ਯੂਨੀਅਨ ਜਿੰਦਾਬਾਦ। ਹੋ ਜੀ।
ਕੋਈ ਨਹੀਂ, ਬਸ।
ਸਾਥੀਓ, ਮੈਂ ਗੱਲ ਕਰਦਾ ਸੀ ਕਿ 10 ਦੀ ਚੋਣ ਦੇ ਵਿੱਚ ਮੈਨੂੰ ਸਟੇਟ ਦੀ ਕਮੇਟੀ ਦੇ ਵਿੱਚ ਸ਼ਾਮਲ ਕਰ ਦਿੱਤਾ। ਲਈ ਜਿਹੜਾ ਇਹਦੇ 92 ਦਾ ਬੁਖਾਰ ਚੜਿਆ, ਉਹ 92 ਦਾ ਬੁਖਾਰ ਲਾਹੋ ਤਾਂ ਜੋ ਮੁਲਾਜ਼ਮਾਂ ਦੇ ਹਿੱਤ ਸੁਰੱਖਿਅਤ ਹੋ ਜਾਵੇ। 19 ਚ ਹੋਈ, ਉਹ ਤੋਂ ਪਹਿਲਾਂ ਸਰਵੇ ਕਰਾਇਆ। ਸਰਵੇ 'ਚ ਦੇਖਿਆ ਕਿ ਮੈਨੂੰ ਬਹੁਮਤ ਜਿਹੜਾ ਨਹੀਂ ਮਿਲਦਾ। ਫਿਰ ਉਹਨੇ ਦੇਖਿਆ ਕਿ ਉਹਦੇ ਜਿਹੜੇ ਮਤਲਬ ਚੋਣ ਕਰਤਾ ਸੀਗੇ, ਜਿਹੜੇ ਚੋਣ ਲੜਾਉਣ ਵਾਲੇ ਸੀਗੇ, ਉਹਨਾਂ ਨੇ ਉਹਨੂੰ ਸੁਝਾਅ ਦਿੱਤਾ ਵੀ ਕੋਈ
ਪ੍ਰਧਾਨ ਪਿਛਲੇ ਸਾਲਾਂ ਤੋਂ, ਹੁਣ ਨਵੀਂ ਜ਼ਿੰਮੇਵਾਰੀ ਫੇਰ ਦੁਬਾਰਾ ਤੁਹਾਡੇ ਮੋਢੇ ਤੇ ਆ ਗਈ ਤੇ ਇਹਦਾ ਹਿਸਾਬ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਇਹ ਚਾਹਨਾ, ਮੈਂ ਬਿਜਲੀ ਬੋਰਡ ਦੇ ਵਿੱਚ 75 ਚ ਭਰਤੀ ਹੋਇਆ, 77 ਵਿੱਚ, 77 ਤੋਂ ਮੈਂ ਲਗਾਤਾਰ ਯੂਨੀਅਨ ਦੇ ਵਿੱਚ ਕੰਮ ਕਰਦਾ ਔਰ ਸਰਕਲ ਡਿਵੀਜ਼ਨ ਦਾ ਪ੍ਰਧਾਨ ਵੀ ਰਿਹਾ, ਸਰਕਲ ਪ੍ਰਧਾਨ ਵੀ ਰਿਹਾ, ਸਟੇਟ ਦਾ ਵਿੱਚ ਵੀ ਜਾਂਦਾ ਰਿਹਾ। 11 ਚ ਮੈਂ ਰਿਟਾਇਰ ਹੋਇਆ। ਉਹ ਤੋਂ ਬਾਅਦ 11 ਚ ਅਸੀਂ ਪੈਨਸ਼ਨ ਯੂਨੀਅਨ ਬਣਾਈ ਤੇ ਉਹਦੇ ਵਿੱਚ ਅਸੀਂ ਲਗਾਤਾਰ ਫਿਰ ਮੈਂ ਡਿਵੀਜ਼ਨ ਦਾ ਪ੍ਰਧਾਨ ਹੈ, ਸਰਕਲ ਪ੍ਰਧਾਨ ਵੀ ਬਣਿਆ ਤੇ ਮੁੜ ਕੇ ਫਿਰ ਮੈਂ ਡਿਵੀਜ਼ਨ ਦਾ ਪ੍ਰਧਾਨ ਹੈ ਹੁਣ। ਤੇ ਔਰ ਅਸੀਂ ਲੋਕਾਂ ਦੇ ਕੰਮਾਂ ਦੀ ਖਾਤਰ ਲੜਦੇ ਹਾਂ, ਲੋਕਾਂ ਦੇ ਕੰਮ ਕਰਾਵਾਂਗੇ। ਲੋਕਾਂ ਦੇ ਕੰਮਾਂ ਦੀ ਖਾਤਰ ਹੀ ਜਿਹੜੀ ਜਥੇਬੰਦੀ ਹੈ ਉਹ ਬਣੀ ਹੈ। ਇਸ ਕਰਕੇ ਸਾਡੇ ਡਿਵੀਜ਼ਨ ਦੇ ਵਿੱਚ ਤਕਰੀਬਨ 1600 ਤੋਂ ਵੱਧ ਪੈਨਸ਼ਨਰ ਹੈ ਜਿਹੜੇ ਹਿਮਾਚਲ ਨੂੰ ਬਿਲੋਂਗ ਕਰਦੇ ਆ, ਕੋਈ ਯੂਪੀ ਔਰ ਬਿਹਾਰ ਨੂੰ ਵੀ ਬਿਲੋਂਗ ਕਰਦੇ ਆ। ਜ਼ਿਆਦਾਤਰ ਹਿਮਾਚਲ ਦੇ ਜਿਹੜੇ ਪੈਨਸ਼ਨਰ ਹੈ ਉਹ ਸਾਡੇ ਇੱਥੇ ਨੂੰ ਬਿਲੋਂਗ ਕਰਦੇ ਆ ਔਰ ਅਸੀਂ ਉਹਨਾਂ ਦੇ ਕੰਮਾਂ ਵਾਸਤੇ ਲੜਦੇ ਆ। ਲੋਕ ਪੈਨਸ਼ਨ ਫੋਨ ਕਰਦੇ ਆ, ਪ੍ਰਧਾਨ ਜੀ ਮੇਰਾ ਆਹ ਕੰਮ ਨਹੀਂ ਹੋਇਆ। ਅਸੀਂ ਕਰਨ ਵਾਸਤੇ ਕੋਸ਼ਿਸ਼ ਕਰਦੇ ਆ ਵੀ ਸਾਡੇ ਅਫਸਰ ਨੂੰ ਕਹੀਏ ਤੇ ਕੰਮ ਹੋਵੇ ਔਰ ਕਰਦੇ ਆ ਅਫਸਰ ਕੰਮ ਕਰਦੇ ਵੀ ਕਿ ਜੇ ਨਹੀਂ ਕਰਦੇ ਤਾਂ ਲੜ ਕੇ ਜਿਹੜਾ ਉਹਨਾਂ ਦੇ ਕੰਮ ਕਰਾ ਲਈਦਾ। ਤੇ ਇਸ ਕਰਕੇ ਇੱਕ ਅੱਜ ਉਹ ਡਿਵੀਜ਼ਨ ਦੀ ਚੋਣ ਹੋਈ ਹੈ ਜਿਹੜੀ ਕਿ ਲੋਕਾਂ ਦੇ ਕੰਮਾਂ ਦੀ ਖਾਤਰ ਤਤਪਰ ਹੈ ਔਰ ਲੋਕਾਂ ਦੇ ਕੰਮ ਕਰਾਉਂਦੀ ਹੈ। ਇਹੀ ਕੰਮ ਕਹਿਣਾ ਚਾਹੁੰਦਾ ਮੈਂ, ਬਹੁਤਾ ਤਾਂ ਨਹੀਂ, ਇੰਨਾ ਕਿ ਵੀ ਜੇ ਲੋਕਾਂ ਦੇ ਕੰਮ ਹੁੰਦੇ ਰਹਿਣਗੇ ਤੇ ਲੋਕ ਸਾਡੇ ਤੇ ਵਿਸ਼ਵਾਸ ਕਰਨਗੇ, ਜੇ ਨਹੀਂ ਕਰਾਂਗੇ ਤਾਂ ਲੋਕਾਂ ਦਾ ਵਿਸ਼ਵਾਸ ਸਾਡੇ ਤੇ ਬਿਲਕੁਲ ਉੱਠ ਜਾਏਗਾ।
ਧੰਨਵਾਦ। ਔਰ ਹੁਣ ਤੁਸੀਂ ਪੈਨਸ਼ਨ ਦਾ ਸਾਰਾ ਕੰਮ ਜਿਹੜਾ ਸੰਭਾਲਿਆ ਹੈ ਪਿਛਲੇ ਸਾਲਾਂ ਤੋਂ, ਅੱਜ ਜਿਹੜੀ ਨਵੀਂ ਚੋਣ ਹੋਈ ਹੈ ਤੁਹਾਡੀ ਡਿਵੀਜ਼ਨ ਦੀ, ਉਸ ਡਿਵੀਜ਼ਨ ਦੀ ਚੋਣ ਦੇ ਵਿੱਚ ਤੁਸੀਂ ਆਪਣੇ ਕੀ ਵਿਚਾਰ ਦੇਣਾ ਚਾਹੁੰਦੇ ਹੋ, ਉਹ ਸਾਨੂੰ ਦੱਸੋ।
ਮੇਰਾ ਨਾਂ ਚਰਨਦਾਸ ਹੈ। ਮੈਂ ਡਾਇਰੈਕਟ ਲਾਈਨਮੈਨ ਭਰਤੀ ਹੋਇਆ 79 ਦੇ ਵਿੱਚ। 80 ਦੇ ਵਿੱਚ ਮੈਂ ਯੂਨੀਅਨ ਦੇ ਵਿੱਚ ਏਟਕ ਫੈਡਰੇਸ਼ਨ ਏਟਕ ਵਿੱਚ ਸ਼ਾਮਲ ਹੋਇਆ। ਜਦੋਂ ਤੋਂ ਲੈ ਕੇ ਹੁਣ ਤੱਕ ਰਿਟਾਇਰਮੈਂਟ ਤੱਕ ਮੈਂ ਉੱਥੇ ਕੰਮ ਕੀਤਾ, ਡਿਵੀਜ਼ਨ 'ਚ ਵੀ ਕੀਤਾ, ਸਰਕਲ 'ਚ ਵੀ, ਸਟੇਟ 'ਤੇ ਵੀ ਮੈਂ ਕੰਮ ਕੀਤਾ ਗਾ। ਨਾਲ ਲੱਗਦੀ ਸਾਡੀ ਜਨਰੇਸ਼ਨ ਸਰਕਲ ਹੈ, ਉਹਦੇ ਵਿੱਚ ਵੀ ਮੈਂ ਜਨਰੇਸ਼ਨ ਸਰਕਲ ਦਾ ਪ੍ਰਧਾਨ ਰਿਹਾ। ਉੱਥੇ ਵੀ ਸਾਥੀਆਂ ਨੂੰ ਇਕੱਠੇ ਕੀਤਾ, ਇਕੱਠੇ ਕਰਕੇ ਉਹਨਾਂ ਦੀਆਂ ਜਿੰਨੀਆਂ ਵੀ ਪ੍ਰੋਬਲਮ ਆਈਆਂ ਉਹ ਸੋਲਵ ਕਰਾਉਣ ਦੀ ਕੋਸ਼ਿਸ਼ ਕੀਤੀ। ਇਸੇ ਤਰ੍ਹਾਂ ਡਿਵੀਜ਼ਨ ਅਨੰਦਪੁਰ ਸਾਹਿਬ ਦੇ ਵਿੱਚ ਮੈਂ ਕਾਫੀ ਦੇਰ ਸਕੱਤਰ ਦੇ ਤੌਰ 'ਤੇ ਕੰਮ ਕੀਤਾ ਗਾ ਅਤੇ ਰਿਟਾਇਰਮੈਂਟ ਤੋਂ ਬਾਅਦ 9 ਤਰੀਕ 9 ਸੰਨ 9 'ਚ ਮੈਂ ਰਿਟਾਇਰ ਹੋਇਆ। 11 'ਚ ਪੈਨਸ਼ਨ ਐਸੋਸੀਏਸ਼ਨ ਯੂਨੀਅਨ ਬਣੀ ਹੈ, ਉਹਦੇ ਵਿੱਚ ਅਸੀਂ ਸ਼ਾਮਲ ਹੋਏ। ਜਿਹੜੇ ਮੇਰੇ ਨਾਲ ਦੇ ਟੀਮ ਦੇ ਸਾਥੀ ਹੈਗੇ ਆ, ਬਹੁਤ ਸਾਰੇ ਵਧੀਆ, ਸੂਝਵਾਨ, ਇਮਾਨਦਾਰ ਔਰ ਪੜ੍ਹੇ ਲਿਖੇ ਸਾਥੀ ਹੈਗੇ। ਸਾਡੀ ਏਕਤਾ ਬਹੁਤ, ਜਥੇਬੰਦੀ ਵਿੱਚ ਅਸੀਂ ਇਕੱਠੇ ਹੋ ਕੇ ਕੰਮ ਕਰਦੇ, ਸਾਡੇ 'ਚ ਦਬੇੜਬਾਜ਼ੀ ਕੋਈ ਨਹੀਂ ਹੈ, ਜਿਹਦੇ ਕਰਕੇ ਸਿੱਟਾ ਇਹ ਨਿਕਲਦਾ ਹੈਗਾ ਵੀ ਪੈਨਸ਼ਨਾਂ ਦੇ ਜਿੰਨੇ ਵੀ ਕੰਮ ਹੈਗੇ ਆ ਉਹ ਅਸੀਂ ਲੈਂਦੇ ਆ, ਕਰਾਉਂਦੇ ਆ। ਖਾਸ ਕਰ ਫੈਮਿਲੀ ਪੈਨਸ਼ਨ ਜਿਹੜੇ ਪ੍ਰੋਬਲਮ ਉੱਥੇ ਆਉਂਦੀ ਹੈ ਜਾਂ ਬੰਦਾ ਰਿਟਾਇਰ ਹੋ ਕੇ ਬਿਮਾਰ ਹੋ ਜਾਂਦਾ, ਉਹ ਇਲਾਜ ਕਰਾਉਂਦਾ, ਲੱਖਾਂ ਰੁਪਈਏ ਖਰਚ ਹੋ ਜਾਂਦੇ, ਬੰਦੇ ਦੀ ਮੌਤ ਹੋ ਜਾਂਦੀ ਹੈ। ਫੈਮਿਲੀ ਜਿਹੜੀ ਹੈ ਉਹ ਬੇਸਹਾਰਾ ਜਿਹਾ ਹੋ ਕੇ, ਨਮੋਸੀ ਜਿਹਾ ਹੋ ਕੇ ਜਿਹੜਾ ਉਹ ਦਿਨ ਕੱਟਣੇ ਔਖੇ ਹੋ ਜਾਂਦੇ ਗੇ। ਉਸ ਟਾਈਮ ਅਸੀਂ ਉਹਨਾਂ ਦੇ ਬਿੱਲਾਂ ਦੇ ਪਾਸ ਵੀ ਕਰਾਉਂਦੇ ਗੇ ਅਤੇ ਨਾਲੇ ਪੈਨਸ਼ਨ ਜਿਹੜੀ ਫੈਮਿਲੀ ਪੈਨਸ਼ਨ ਲਵਾਉਣ ਦੀ ਕੋਸ਼ਿਸ਼ ਕਰਦੇ ਹੈਗੇ। ਹੋਰ ਸਾਰੇ ਜਿਹੜੇ ਬਹੁਤ ਕੰਮ ਹੈਗੇ ਆ ਉਹ ਵੀ ਅਸੀਂ ਕਰਦੇ ਹਾਂ। ਹਰ ਸਾਲ ਪੈਨਸ਼ਨ ਡੇ ਜਿਹੜਾ ਸਾਡਾ ਪੁਰਾਣਾ ਟਾਈਮ 'ਤੇ 83 ਚੱਲਿਆ ਆਉਂਦਾ ਹੈਗਾ, ਅਸੀਂ ਹਰ ਸਾਲ ਪੈਨਸ਼ਨ ਡੇ ਮਨਾਉਂਦੇ ਹਾਂ। 70 ਸਾਲ ਦੀ ਉਮਰ ਤੋਂ ਵੱਧ ਜਿੰਨੇ ਵੀ ਪੈਨਸ਼ਨਰ ਹੈਗੇ ਆ ਉਹਨਾਂ ਨੂੰ ਇੱਥੇ ਲਿਆ ਕੇ ਚਾਹ ਪਾਣੀ ਦਾ, ਰੋਟੀ ਦਾ ਲੰਗਰ ਲਗਾ ਕੇ ਉਹਨਾਂ ਨੂੰ ਸਨਮਾਨ ਕਰਦੇ ਆ, ਲੋਈਆਂ ਤੇ ਮੋਮੈਂਟੋ ਦਿੰਦੇ। ਇਸ ਵਾਰ ਅਸੀਂ ਇੱਕ ਹੋਰ ਵਾਧਾ ਕੀਤਾ, ਜਿਹਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ, ਸਾਡੀਆਂ ਮਤਲਬ ਫੈਮਿਲੀ ਪੈਨਸ਼ਨਰ, ਉਹਨਾਂ ਨੂੰ ਅਸੀਂ ਬੁਲਾ ਕੇ ਉਹਨਾਂ ਨੂੰ ਸ਼ਾਲਾਂ ਦਿੱਤੀਆਂ, ਮੋਮੈਂਟੋ ਦਿੱਤੀਆਂ ਅਤੇ ਉਹਨਾਂ ਦਾ ਸਤਿਕਾਰ ਕੀਤਾ ਗਾ। ਉਹਨਾਂ ਬੀਬੀਆਂ ਵੱਲੋਂ ਸਾਡੇ ਨਾਲ ਬਹੁਤ ਉਹਨਾਂ ਦੀ ਕੋਈ ਖੁਸ਼ੀ ਪ੍ਰਗਟ ਜ਼ਾਹਰ ਕੀਤੀ ਕਿ ਸਾਨੂੰ ਇਹ ਜਿਹੜਾ ਕੰਮ ਤੁਸੀਂ ਕੀਤਾ ਅੱਜ ਤੱਕ ਸਾਡੇ ਨਾਲ ਕਿਸੇ ਨੇ ਨਹੀਂ ਕੀਤਾ। ਇੱਕ ਮੈਨੂੰ ਬੰਦੇ ਦਾ ਫੋਨ ਆਇਆ ਵੀ ਕਹਿੰਦਾ ਵੀ ਮੇਰੀ ਮਾਂ ਵਿਧਵਾ ਹੈ ਔਰ ਬਿਮਾਰ ਹੈ, ਜਿਹੜਾ ਤੁਸੀਂ ਉਹਨੂੰ ਸਨਮਾਨ ਦਿੱਤਾ ਗਾ ਉਹ ਰੋਜ਼ ਚੱਕ ਕੇ ਸਵੇਰੇ ਉੱਠ ਕੇ ਆਪਣੇ ਮੱਥੇ ਨਾਲ ਲਾਉਂਦੀ ਹੈ ਔਰ ਤੁਹਾਡਾ ਜਿਹੜਾ ਸਤਿਕਾਰ ਦਿੱਤਾ, ਤੁਹਾਡਾ ਧੰਨਵਾਦ ਜਿਹੜਾ ਕਰਦੀ ਹੈ। ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਜਥੇਬੰਦੀ ਹੁਣ ਦੁਬਾਰਾ ਭੰਗ ਹੋ ਕੇ ਨਵੇਂ ਸਿਰੇ ਚੁਣੀ ਗਈ, ਇਹ ਟੀਮ ਵਧੀਆ ਚੁਣੀ ਗਈ ਔਰ ਵਧੀਆ ਬੰਦੇ ਆ, ਪੜ੍ਹੇ ਲਿਖੇ ਸਮਝਦਾਰ ਹੈਗੇ। ਅਸੀਂ ਸਾਰੀ ਟੀਮ ਵੱਲੋਂ, ਮੈਂ ਆਪਣੇ ਵੱਲੋਂ ਵੀ ਵਿਸ਼ਵਾਸ ਦਿਵਾਉਂਦਾ ਵੀ ਜਿੱਦਾਂ ਅਸੀਂ ਪਹਿਲੇ ਟਾਈਮ ਸਾਰਾ ਸਮਾਂ ਇਹ ਲੋਕਾਂ ਦੀ ਸੇਵਾ ਵਿੱਚ ਲਾਇਆ ਤੇ ਹੁਣ ਵੀ ਅਸੀਂ ਲਾਵਾਂਗੇ।
ਅੱਜ ਅਨੰਦਪੁਰ ਸਾਹਿਬ ਡਿਵੀਜ਼ਨ ਨੇ ਜਿਹੜੀ ਚੋਣ ਕਰੀ ਹੈ, ਇਹਦੇ ਅੰਦਰ ਬਹੁਤ ਹੀ ਸੂਝਵਾਨ ਜਿਹੜੇ ਸਾਥੀ ਲਏ ਹੈ। ਅਸੀਂ ਆਸ ਕਰਦੇ ਹਾਂ ਕਿ ਇਹ ਸਾਥੀ ਜਿਹੜੇ ਸਾਡੇ ਪੈਨਸ਼ਨਰ ਹੈ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਪ੍ਰੋਬਲਮ ਆਉਂਦੀਆਂ, ਉਹਨਾਂ ਦੀ ਜਿਹੜੀ ਹੈ ਹੈਲਪ ਕਰਨਗੇ ਔਰ ਵਧੀਆ ਢੰਗ ਦੇ ਨਾਲ ਮਿਲ ਕੇ ਕੰਮ ਕਰਨਗੇ। ਧੰਨਵਾਦ।
ਧੰਨਵਾਦ। ਮੈਂ ਗੋਪਾਲ ਸ਼ਰਮਾ, ਪ੍ਰੈਜ਼ੀਡੈਂਟ O&M division Gangowal, ਤੇ ਮੇਰੇ ਨਾਲ ਸਾਥੀ ਮੇਰੇ ਸੁਖਦੇਵ ਸਿੰਘ ਜੀ ਕਨਵੀਨਰ ਸਟੇਟ ਤੋਂ, ਹਰੀਚੰਦ ਜੀ ਪ੍ਰਧਾਨ ਮੰਡਲ ਡਿਵੀਜ਼ਨ ਅਨੰਦਪੁਰ ਸਾਹਿਬ, ਸਾਡੇ ਸੈਕਟਰੀ ਸਾਹਿਬ ਤੇ ਮਹਿੰਦਰ ਬਲ ਜੀ, ਨਰਿੰਦਰ ਜੀ, ਬਲ ਜੀ, ਚਰਨਦਾਸ ਜੀ ਤੇ ਸਾਰੇ ਜਿੰਨੇ ਵੀ ਮੇਰੇ ਇੱਥੇ ਦੋਸਤ ਖੜ੍ਹੇ ਹੈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਪਿਛਲੇ ਸਮੇਂ ਦੇ ਵਿੱਚ ਗੰਗੂਵਾਲ ਜਿਹੜੀ ਹੈ ਸਟੇਟ ਦੇ ਆਰਡਰਾਂ ਦੇ ਮੁਤਾਬਕ ਗੰਗੂਵਾਲ ਵੀ ਡਿਵੀਜ਼ਨ ਨੇ ਚੋਣ ਕੀਤੀ ਹੈ। ਡਿਵੀਜ਼ਨ ਚੋਣ ਹੋਣ ਤੋਂ ਬਾਅਦ ਅੱਜ ਜਿਹੜੀ ਇੱਥੇ ਅਨੰਦਪੁਰ ਸਾਹਿਬ ਟ੍ਰੇਨ ਯੂਨੀਅਨ ਦੀ ਚੋਣ ਹੋਈ ਹੈ, ਇਸੇ ਪ੍ਰਕਾਰ ਸਾਡੀ ਸਰਬਸੰਮਤੀ ਨਾਲ ਜਿਹੜੀ ਚੋਣ ਹੈ ਉਹ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਪ੍ਰੈਜ਼ੀਡੈਂਟ ਦੇ ਤੌਰ ਤੇ ਮੈਨੂੰ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੇ ਦੇਸਰਾਜ ਜੀ, ਉਧਰ ਸੈਕਟਰੀ ਦੇ ਸੋਮਦੱਤ ਜੀ ਤੇ ਬਾਕੀ ਸਾਰੀ ਟੀਮ ਜਿਹੜੀ ਹੈ ਉਹ ਚੁਣੀ ਗਈ ਹੈ। ਉਹ ਟੀਮ ਵੱਲੋਂ ਸਾਰਿਆਂ ਨੇ ਉੱਥੇ ਕਸਮ ਲਈ ਹੈ ਕਿ ਸਾਰੇ ਬੰਦੇ ਜੀ ਅਣਥੱਕ ਜਿਹੜੀ ਹੈ ਮਿਹਨਤ ਕਰੂੰਗੇ ਔਰ ਉਹਨਾਂ ਨੇ ਮਿਹਨਤ ਕੀਤੀ ਵੀ ਹੈ। ਸਾਰੇ ਬੈਠ ਕੇ ਮੈਂਬਰਸ਼ਿਪ ਬਣਾਈ ਹੈ ਔਰ ਅੱਗੇ ਤੋਂ ਵੀ ਸਾਰਾ ਜਿਹੜਾ ਕੰਮ ਹੈ ਸਟੇਟ ਦੇ ਆਰਡਰਾਂ ਮੁਤਾਬਕ, ਜੋ ਹੁਕਮ ਸਟੇਟ ਕਰੂਗੀ ਉਹਦੇ ਮੁਤਾਬਕ ਅਸੀਂ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ, thank you.
Sukhdev Singh ji, convener circle Anandpur Sahib ਤੋਂ। ਅਸੀਂ ਪਿੱਛੇ ਗੰਗੂਵਾਲ ਇਲੈਕਸ਼ਨ ਕੀਤਾ ਸੀਗਾ, ਉਹਦੇ ਵਿੱਚ ਸਾਡੇ ਪ੍ਰਧਾਨ ਚੁਣੇ ਗਏ ਸ੍ਰੀ ਗੋਪਾਲ ਦਾਸ ਸ਼ਰਮਾ ਜੀ ਤੇ ਸੈਕਟਰੀ ਸੋਮਨਾਥ ਜੀ। ਅਸੀਂ ਇਹ ਟੀਮ ਸਾਰੀ ਸਾਡੀ ਜਿਹੜੀ ਆ, ਇਹ ਸਰਕਾਰ ਵੱਲ ਸੰਘਰਸ਼ ਕਰਨ ਲਈ ਬਣਾਈ ਹੈ। ਕਈ ਗੱਲਾਂ ਜਿਹੜੀਆਂ ਸਰਕਾਰ ਨਾਲ ਸਾਡੀਆਂ ਮੰਨਦੀ ਨਹੀਂ, ਸਮਝਦੀ ਨਹੀਂ, ਸੁਣਦੀ ਨਹੀਂ, ਉਹ ਕਰਨ ਲਈ ਅਸੀਂ ਬੜੇ ਸਖਤ ਐਕਸ਼ਨਾਂ ਨਾਲ ਅੱਗੇ ਜਾ ਕੇ ਜਿਹੜਾ ਐਕਸ਼ਨ ਲਵਾਂਗੇ ਔਰ ਆਉਣ ਵਾਲੀਆਂ ਵੋਟਾਂ ਵਿੱਚ ਅਸੀਂ ਇਸ ਸਰਕਾਰ ਨੂੰ ਸਬਕ ਸਿਖਾਵਾਂਗੇ।